ਕੋਈ ਵੀ ਐਗਰੀਕਲਚਰ ਮਸ਼ੀਨ ਉਦੋਂ ਹੀ ਕਾਮਯਾਬ ਮੰਨੀ ਜਾਂਦੀ ਹੈ ਜਦੋਂ ਮਸ਼ੀਨ ਕਰਕੇ ਕਿਸਾਨ ਦੀ ਜੇਬ ਵਿੱਚ ਮੁਨਾਫਾ ਆਉਣਾ ਸ਼ੁਰੂ ਹੁੰਦਾ ਹੈ, ਅਤੇ ਅਜਿਹਾ ਹੀ ਕੁਝ ਕੰਮ ਕਰਦੀਆਂ ਨੇ ਆਰ ਐਸ ਗੁਰਦੇਵ ਵਾਲਿਆਂ ਦੀਆਂ ਆਲੂ ਬੀਜਣ ਵਾਲੀਆਂ ਮਸ਼ੀਨਾਂ। ਅਸੀਂ ਸਿਰਫ ਮਸ਼ੀਨਾਂ ਬਣਾਉਂਦੇ ਅਤੇ ਵੇਚਦੇ ਹੀ ਨਹੀਂ, ਸਗੋਂ ਮਸ਼ੀਨ ਵੇਚਣ ਤੋਂ ਬਾਅਦ ਚੌਵੀ ਘੰਟੇ, ਹਫ਼ਤੇ ਦੇ ਸੱਤ ਦਿਨ ਤੁਹਾਡੇ ਖੇਤਾਂ ਵਿੱਚ ਸਰਵਿਸ ਦੇਣ ਲਈ ਤਿਆਰ ਰਹਿੰਦੇ ਹਾਂ। ਅਸੀਂ ਕਈ ਵਾਰ ਖੁਦ ਜਾ ਕੇ ਮਸ਼ੀਨ ਦੀ ਕਾਰਗੁਜ਼ਾਰੀ ਵੀ ਚੈੱਕ ਕਰਦੇ ਹਾਂ।
ਇਹ ਮਸ਼ੀਨ ਆਪਣੀ ਹੁਸ਼ਿਆਰਪੁਰ ਚੱਲ ਰਹੀ ਹੈ ਜੀ, ਤੇ ਤਵੀਆਂ ਵਾਲਾ ਮਾਡਲ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਤਵੀਆਂ ਕੰਮ ਕਰ ਰਹੀਆਂ ਨੇ। ਮੱਕੀ ਵਾਲਾ ਖੇਤ ਸੀ, ਦੇਖੋ ਤਵੀਆਂ ਕਿਵੇਂ ਵੱਢ ਵੱਢ ਕੇ ਮਾਰ ਰਹੀਆਂ ਨੇ। ਆਹ ਦੇਖੋ, ਆਹ ਦੇ ਇੱਥੇ ਕਰ ਰਹੀਆਂ ਜੀ, ਆਹ ਪੋਜੀਸ਼ਨ 'ਚ।
ਸਾਡੇ ਕੋਲ ਆਏ ਹੋਏ ਕਿਸਾਨ ਭਰਾ ਖੁਦ ਮਸ਼ੀਨ ਦੀ ਤਾਰੀਫ ਕਰਦੇ ਨੇ, ਉਹ ਪੂਰੀ ਜਾਂਚ ਪੜਤਾਲ ਕਰਕੇ ਹੀ ਆਉਂਦੇ ਨੇ। ਤੁਸੀਂ ਵੀ ਸੁਣੋ ਸਾਡੇ ਕੁਝ ਗਾਹਕਾਂ ਦੇ ਮੂੰਹੋਂ ਸਾਡੀ ਮਸ਼ੀਨ ਬਾਰੇ।
ਬਾਟਿਆ ਬਹੁਤ ਸੋਹਣੀ, ਉਹਦੇ ਵਿੱਚ ਆਲੂ ਚੰਗਾ ਪਲਦਾ, ਤਦੇ ਇਹਦਾ ਝਾੜ ਵੱਧ ਨਿਕਲਿਆ ਨਾ।
ਝਾੜ ਕੀ ਕਹਿੰਦੇ ਉਹ ਕੀ ਆ ਵੀ ਤੀਹ ਤੋਂ ਪੈਂਤੀ ਪਰਸੈਂਟ ਨਿਕਲਿਆ ਝਾੜ।
ਥੱਲੇ ਆਪਾਂ ਸੀਡ ਤੇ ਨਹੀਂ। ਹਾਂਜੀ, ਉਹ ਕਹਿੰਦੇ ਸੀ ਜਿੱਥੇ ਸਾਡਾ ਤਿੰਨ ਸੌ ਗੱਟਾ ਨਿਕਲਦਾ ਪੱਕੀ ਪਟਾਈ, ਐਤਕੀ ਤਿੰਨ ਸੌ ਚਾਲੀ ਤਿੰਨ ਸੌ ਪੈਂਤੀ ਦੇ ਵਿੱਚ ਸਾਡੀ ਮਤਲਬ ਐਵਰੇਜ ਆਈ ਹੈ ਵੱਟਿਆ।
ਹਾਂ ਹਾਂ, ਠੀਕ ਹੈ ਜੀ।
ਆਂਦੇ ਸਾਡਾ ਘੱਟ ਤੋਂ ਘੱਟ ਵੀ ਮਤਲਬ ਤਿੰਨੇ ਹੀ ਲਾ ਲਓ ਦਸਾਂ ਕਿੱਲਿਆਂ ਮਗਰ ਜੇ ਪੈਂਤੀ ਤੋੜੇ ਵੱਧ ਨਿਕਲਣ ਤੇ ਕਿੱਥੇ ਗੱਲ ਕਹਿਣੀ ਜਾਂਦੀ।
ਫਰਮਾਂ ਤੇ ਹੋਰ ਵੀ ਘੁੰਮੇ, ਪਰ ਸਾਨੂੰ ਇਹਨਾਂ ਦੀ ਕੁਝ ਖਾਸੀਅਤਾਂ ਲੱਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਖਾਸੀਅਤਾਂ ਨੂੰ ਦੇਖਦੇ ਹੋਏ ਅਸੀਂ ਇਸ ਮਸ਼ੀਨ ਨੂੰ ਬੁੱਕ ਕਰਵਾ ਰਹੇ ਹਾਂ ਤੇ ਤਕਰੀਬਨ ਤਕਰੀਬਨ ਸਾਨੂੰ ਬਹੁਤ ਵਧੀਆ ਲੱਗੀ।
ਮਸ਼ੀਨ ਪਹਿਲਾਂ ਤੁਸੀਂ ਕੋਈ ਐਡ ਵਗੈਰਾ ਦੇਖੀ ਹੈ ਸਾਡੀ ਕਿ ਕਿਤੇ ਚੱਲਦੀਆਂ ਦੇਖੀਆਂ ਨੇ ਮਸ਼ੀਨਾਂ ਆਪਣੀਆਂ?
ਨਹੀਂ, ਸਾਡਾ ਡਿਸਕਸ਼ਨ ਹੋਇਆ ਵੀ ਮਾਰਕੀਟ ਦੇ ਵਿੱਚ ਗੁਰਦੇਵ ਵਾਲਿਆਂ ਦੀ ਕਾਫੀ ਵਧੀਆ ਮਸ਼ੀਨ ਚੱਲਦੀ ਹੈ।
ਯਾਨੀ ਕਿ ਆਰ ਐਸ ਗੁਰਦੇਵ ਦੀ ਕਿ ਮਸ਼ੀਨ ਵਧੀਆ ਚੱਲ ਰਹੀ ਹੈ, ਤਾਂ ਉਹਨੂੰ ਦੇਖ ਕੇ ਤੁਸੀਂ ਆਪਣਾ ਮਸ਼ੀਨ ਬੁੱਕ ਕਰਵਾਈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ।
ਜੇ ਫਿਰ ਵੀ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ, ਪੂਰੀ ਜਾਣਕਾਰੀ ਲਵੋ ਅਤੇ ਫਿਰ ਸਾਡੀ ਆਲੂ ਬੀਜਣ ਵਾਲੀ ਮਸ਼ੀਨ ਬੁੱਕ ਕਰਵਾਓ।